ਕਿਉਂ ਕੱਢਿਆ ਗਿਆ?
ਇਹ ਅੱਜ ਜਿਹੜਾ ਫਲੈਗ ਮਾਰਚ ਹੈ, ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਹਰ ਸਬ ਡਿਵੀਜ਼ਨ ਲੈਵਲ ਤੇ ਕੱਢਿਆ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ। ਇਹਦੇ ਵਿੱਚ ਅਸੀਂ ਸਾਰੀ ਸਬ ਡਿਵੀਜ਼ਨ ਦੀ ਫੋਰਸ, ਤਕਰੀਬਨ ਸਾਡੇ ਨਾਲ 150 ਬੰਦਾ ਸੀ ਤੇ ਸਾਡੇ ਸਬ ਡਿਵੀਜ਼ਨ ਦੀਆਂ 20 ਗੱਡੀਆਂ ਸੀ। ਇਹ ਪਰਪਸ ਇਹ ਹੁੰਦਾ ਵੀ ਇਹਦੇ ਵਿੱਚ ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲੀ ਬਣਾਉਣਾ, ਤਾਂ ਕਿ ਅਸੀਂ ਹਰ ਤਰ੍ਹਾਂ ਦੇ ਚੈਲੰਜ ਨੂੰ ਫੇਸ ਕਰਨ ਦੇ ਲਈ ਹਰ ਵੇਲੇ ਤਿਆਰ।
ਸਰ, ਇਹ ਫਲੈਗ ਮਾਰਚ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਗਿਆ?
ਇਹ ਅੱਜ ਫਲੈਗ ਮਾਰਚ ਪਹਿਲੇ ਊਧਮ ਸਿੰਘ ਚੌਂਕ, ਨਾਮਦੇਵ ਚੌਂਕ, ਉਸ ਤੋਂ ਬਾਅਦ ਦਿੱਲੀ ਗੇਟ, ਇਸ ਤੋਂ ਇਲਾਵਾ ਫਿਰ ਕੈਂਟ, ਕੈਂਟ ਤੋਂ ਇਲਾਵਾ ਬਾਗੀ ਹਸਪਤਾਲ ਦੇ ਅੱਗੇ ਹੋਏ, ਸਾਰੇ ਸ਼ਹਿਰ ਤੇ ਕੈਂਟ ਦੇ ਏਰੀਏ ਵਿੱਚ ਕੱਢਿਆ ਗਿਆ।
ਸਰ, ਫਲੈਗ ਮਾਰਚ ਦੌਰਾਨ ਕੁੱਲ ਕਿੰਨੇ ਮੁਲਾਜ਼ਮ ਮੌਜੂਦ ਸਨ?
150 ਮੁਲਾਜ਼ਮ ਸੀ, ਜਿਵੇਂ ਤੁਹਾਨੂੰ ਮੈਂ ਪਹਿਲੇ ਦੱਸਿਆ, ਸਾਡੇ ਸਬ ਡਿਵੀਜ਼ਨ ਦੀਆਂ 20 ਗੱਡੀਆਂ, ਥਾਣੇ ਦੀਆਂ, ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜ ਇਹਦੇ ਵਿੱਚ ਮੌਜੂਦ ਸੀ। ਇੱਕ ਲੇਡੀ ਸਟਾਫ ਸੀਗਾ, ਉਹਨਾਂ ਨੇ ਨਾਲ ਹੋ ਕੇ ਸਾਰਾ ਫਲੈਗ ਮਾਰਚ ਦੇ ਵਿੱਚ ਹਿੱਸਾ ਪਾਇਆ।
ਸਰ, ਮੇਨ ਮਕਸਦ ਕੀ ਹੁੰਦਾ ਸਰ ਫਲੈਗ ਮਾਰਚ ਦਾ?
ਮੇਨ ਮਕਸਦ, ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਮੇਨ ਮਕਸਦ ਫਲੈਗ ਮਾਰਚ ਦਾ ਇਹ ਹੁੰਦਾ ਵੀ ਲੋਕਾਂ ਨੂੰ ਇਸ ਗੱਲ ਦੀ ਵਿਸ਼ਵਾਸ ਬਹਾਲੀ ਦੇਣੀ ਕਿ ਜਿਹੜੀ ਪੁਲਿਸ ਹੈ ਸਾਡੇ ਡਿਸਟ੍ਰਿਕਟ ਦੀ, ਸਾਡੀ ਸਬ ਡਿਵੀਜ਼ਨ ਦੀ, ਸਾਡੇ ਥਾਣੇ ਦੀ ਫੋਰਸ ਜਿਹੜੀ ਹੈ, ਉਹ ਹਰ ਵੇਲੇ ਹਰ ਤਰ੍ਹਾਂ ਦਾ ਜਿਹੜਾ ਹੈਗਾ ਚੈਲੰਜ, ਉਹਨੂੰ ਫੇਸ ਕਰਨ ਦੇ ਲਈ ਤਿਆਰ ਹੈ। We are united ਔਰ ਅਸੀਂ ਹਰ ਕੰਮ ਦੇ ਲਈ ਤਿਆਰ।